ਚਾਕਲੇਟ ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ।
ਨਿਰੀ ਖੰਡ ਕੇ ਕੋਈ ਕੈਮੀਕਲ ਵੀ ਹੁੰਦਾ ਇਹਦੇ 'ਚ?
ਕੱਲੀ ਖੰਡ।
ਕੱਲੀ ਖੰਡ, ਕੱਲੀ ਖੰਡ ਦੀ ਬਣਦੀ ਹੈ ਇਹ।
ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ।
ਕੋਈ ਗੱਲ ਨਹੀਂ। ਇਹ ਸ਼ੂਗਰ ਪਾਈ ਜਾਂਦੀ ਹੈ। ਖੋਲਿਓ, ਦੇਖੋ, ਨਾਰਮਲ ਸ਼ੂਗਰ ਹੈ। ਵਾਹ, ਕੀ ਬਾਤ ਹੈ। ਅੱਛਾ, ਤੇ ਇਹ ਕਿੱਥੋਂ ਆਉਂਦੇ ਆ ਬਈ, ਕਿਹੜੀ ਜਗ੍ਹਾ ਤੋਂ ਆਉਂਦੇ ਆ?
ਨੋਖਾ ਮੰਡੀ ਤੋਂ ਆਉਂਦਾ ਜੀ।
ਕਿੱਥੋਂ?
ਨੋਖਾ ਮੰਡੀ ਤੋਂ, ਬੀਕਾਨੇਰ ਤੋਂ।
ਬੀਕਾਨੇਰ ਤੋਂ ਨੋਖਾ ਮੰਡੀ। ਅੱਜ ਕੱਲ ਹੁੰਦੇ ਆ ਫਿਰ ਉੱਥੇ ਇਹ? ਅੱਛਾ, ਸਟੋਰ ਹੋ ਜਾਂਦੇ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇੱਕ ਬੜੀ ਐਡ ਦੇਖ ਰਹੇ ਹੋਵੋਗੇ, ਸਿੰਗਾਪੁਰ ਏਅਰਲਾਈਨ ਕਾਰਨੀਵਲ ਹੋ ਰਿਹਾ ਹੈ ਮਲੋਟ ਦੀ ਮੰਡੀ ਦੇ ਵਿੱਚ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦਿਖਾਵਾਂਗੇ ਕਿੰਨੀ ਟਿਕਟ ਹੈ, ਕੀ ਕੁਝ ਉੱਥੇ ਦੇਖਣ ਨੂੰ ਮਿਲੂਗਾ, ਕੀ ਉੱਥੇ ਖਾਣ ਪੀਣ ਦਾ ਪ੍ਰਬੰਧ ਹੈ, ਬੱਚਿਆਂ ਵਾਸਤੇ ਕੀ ਪ੍ਰਬੰਧ ਹੈ, ਤੇ ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਇੱਥੇ ਕੱਢ ਕੇ ਆਉਣਾ ਤੁਹਾਡੇ ਲਈ ਲਾਹੇਵੰਦ ਹੈ ਜਾਂ ਨਹੀਂ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਦੇਖਾਂਗੇ। ਸੋ ਵੀਡੀਓ ਨੂੰ ਪੂਰਾ ਦੇਖਿਓ, ਵਧੀਆ ਲੱਗੇ ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਸੋ ਸਭ ਤੋਂ ਪਹਿਲਾਂ ਪੌੜੀਆਂ ਚੜ੍ਹ ਕੇ ਕੁਝ ਐਵੇਂ ਦਾ ਸੀ ਵਿਊ ਦੇਖਣ ਨੂੰ, ਐਰੋਪਲੇਨ ਵਰਗਾ ਬਣਾਇਆ ਹੋਇਆ ਸੀ। ਟਿਕਟ ਇਹਦੀ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦਿਖਾਈ ਦਿੱਤੀ ਸੀ, ਤੀਹ ਰੁਪਏ ਟਿਕਟ ਹੈ ਸਿਰਫ ਐਂਟਰੀ ਹੋਣ ਦੀ। ਇੱਥੇ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ ਜੀ, ਗੱਡੀ ਪਾਰਕ ਕਰਨ ਦੇ ਤੀਹ ਰੁਪਈਏ ਹੈ। ਪਰ ਮੈਂ ਤੁਹਾਨੂੰ ਇੱਧਰ ਸਾਈਡ 'ਤੇ ਸ਼ੈੱਡ ਦਿਖਾ ਦਿੰਦਾ, ਤੁਸੀਂ ਸ਼ੈੱਡ ਦੇ ਵਿੱਚ ਫ੍ਰੀ ਆਫ ਕਾਸਟ ਲਾਉਣੀ ਹੈ ਜੇਕਰ ਤੁਹਾਨੂੰ ਆਉਣਾ ਪੈਂਦਾ। ਸੋ ਉੱਪਰੋਂ ਜੇਕਰ ਆਪਾਂ ਅੰਦਰ ਜਾਣ ਸਾਰ ਦੇਖਦੇ ਹਾਂ ਤਾਂ ਕੁਝ ਇਹੋ ਜਿਹਾ ਤੁਹਾਡੇ ਸਾਹਮਣੇ ਵਿਊ ਬਣਦਾ ਜੀ ਕਾਰਨੀਵਲ ਦਾ। ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੇ ਖਿਡੌਣੇ ਆ ਬੱਚਿਆਂ ਦੇ ਖੇਡਣ ਲਈ, ਬਾਕੀ ਕਿਚਨ ਦਾ ਕੋਈ ਘਰੇਲੂ ਵਰਤੋਂ ਦਾ ਸਮਾਨ ਹੈ। ਇੱਕ ਇੱਕ ਚੀਜ਼ ਮੈਂ ਤੁਹਾਨੂੰ ਜਾ ਕੇ ਅੰਦਰੋਂ ਦਿਖਾਉਣਾ ਵੀ ਕੀ ਕੁਝ ਹੈ। ਸਵਾਗਤ ਕੀਤਾ ਜੀ ਆਪਣੇ ਸੋਹਣੇ ਸੋਹਣੇ ਫੁੱਲਾਂ ਨੇ, ਗੇਟ ਨੇ। ਅੰਦਰ ਜਾ ਕੇ ਦੇਖਦੇ ਹਾਂ ਜੀ ਕੀ ਗੱਲਬਾਤ ਹੈ। ਇੱਧਰਲੇ ਪਾਸੇ ਹੈ ਕੁਝ ਖਾਣ ਪੀਣ ਦੀਆਂ ਸਟਾਲਾਂ ਤੇ ਇੱਧਰ ਹੈ ਕੁਝ ਖਰੀਦਣ ਵਾਲਾ ਸਮਾਨ। ਚਲੋ ਪਹਿਲਾਂ ਆਪਾਂ ਲੈਫਟ ਸਾਈਡ ਤੋਂ ਸਟਾਰਟ ਕਰਦੇ ਹਾਂ ਜੀ। ਲੈਫਟ ਸਾਈਡ ਤੇ ਹੈਗਾ ਜੀ, ਦੇਖ ਸਕਦੇ ਹੋ ਤੁਸੀਂ, ਚਾਈਨੀਜ਼ ਫੂਡ। ਇੱਥੇ ਤੁਸੀਂ ਖਾ ਸਕਦੇ ਹੋ। ਕੁਆਲਿਟੀ ਤੁਹਾਨੂੰ ਠੀਕ ਠਾਕ ਮਿਲੇਗੀ ਖਾਣ ਪੀਣ ਦੀ, ਮੈਨੂੰ ਕੋਈ ਬਹੁਤੀ ਵਧੀਆ ਨਹੀਂ ਲੱਗੀ। ਅੱਗੇ ਕੁਝ ਗੇਮਾਂ ਦੇਖ ਸਕਦੇ ਹੋ, ਜਿਵੇਂ ਆਪਣੇ ਪੁਰਾਣੇ ਮੇਲਿਆਂ ਦੇ ਵਿੱਚ ਹੁੰਦੀਆਂ ਸੀ, ਸਾਬਣ ਦੀਆਂ, ਉਹਦੇ ਉੱਪਰ ਨਿਸ਼ਾਨਾ ਲਾਉਣਾ ਸੀ, ਗੁਬਾਰੇ ਫੋੜਨੇ ਸੀ। ਇਹ ਵੀ ਜਿਹੜੇ ਹੈਗੇ ਅੱਗੇ ਸਮਾਨ ਆ ਜਾਂਦਾ ਜੀ, ਜਿਹਦੇ ਉੱਪਰ ਤੁਸੀਂ ਰਿੰਗ ਨੂੰ ਸਿੱਟੋਗੇ, ਜਿਹੜੀ ਚੀਜ਼ ਦੇ ਉੱਪਰ ਗਿਆ ਤਾਂ ਤੁਹਾਡੀ ਹੋ ਜਾਵੇਗੀ। ਇਹ ਅਲੱਗ-ਅਲੱਗ ਬੋਲ ਪਾਉਣੀਆਂ ਸੀ ਤੁਸੀਂ। ਠੀਕ ਠਾਕ ਗੇਮਾਂ ਸੀਗੀਆਂ, ਕੋਈ ਇੰਨੀਆਂ ਜ਼ਿਆਦਾ ਇੰਟਰਸਟਡ ਨਹੀਂ ਸੀ। ਕੁਝ ਕੁ ਸਨੈਕਸ ਸੀ। ਇੱਧਰ ਵੀ ਚੰਡੋਲਾਂ, ਇਹ ਭੂਤ ਬੰਗਲਾ ਬਣਿਆ ਹੋਇਆ ਸੀ।
ਹਜੇ ਤੱਕ ਅਸੀਂ ਥੋੜ੍ਹਾ ਜਿਹਾ ਜਲਦੀ ਆ ਗਏ, ਥੋੜ੍ਹਾ ਜਿਹਾ ਇੱਥੇ ਰਸ਼ ਬਹੁਤ ਜ਼ਿਆਦਾ ਘੱਟ ਹੈ। ਵੈਸੇ ਵੀ ਇਹਨੂੰ ਕੋਈ ਬਹੁਤਾ ਵਧੀਆ ਹੁੰਗਾਰਾ ਮਿਲਿਆ ਨਹੀਂ ਮਲੋਟ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ ਝੂਲੇ ਸਾਰੇ ਬੱਚਿਆਂ ਵਾਸਤੇ ਹੈ ਜੀ। ਇਹ ਰਾਊਂਡ ਘੁੰਮਣ ਵਾਲਾ ਝੂਲਾ ਹੈ ਜੀ। ਇਹ ਪੈਂਡਾਲੂਮ ਟਾਈਪ ਦਾ ਆ ਗਿਆ ਜੀ, ਦੇਖ ਸਕਦੇ ਹੋ। ਚੰਡੋਲ ਬਹੁਤ ਕਾਫੀ ਉੱਚੀ, ਅੱਸੀ ਫੁੱਟ ਉੱਚੀ ਜਿਹੜੀ ਸੀਗੀ ਚੰਡੋਲ ਹੈ। ਹਜੇ ਵੀ ਲੱਗਿਆ ਹੋਇਆ ਮੇਲਾ ਇੱਥੇ। ਕੁਝ ਐਵੇਂ ਦੇ ਐਰੋਪਲੇਨ, ਬੱਚਿਆਂ ਦੀਆਂ ਗੇਮਾਂ ਦੇਖ ਸਕਦੇ ਹੋ। ਰੇਟ ਇਹਨਾਂ ਦਾ ਕਾਫੀ ਜ਼ਿਆਦਾ। ਇਹ ਪੈਂਡਾਲੂਮ ਸੀ, ਜਿਵੇਂ ਇੱਕ ਘੜੀ ਦਾ ਪੈਂਡਾਲੂਮ ਚੱਲਦਾ, ਇਸ ਤਰ੍ਹਾਂ ਇਹ ਚੱਲਦਾ ਜੀ। ਇਹ ਰੇਲ ਗੱਡੀ ਹੈ ਜੀ, ਕੁਛ ਇਸ ਟਾਈਪ ਦੀ, ਅੱਗੇ ਇਹਦੇ ਇੰਜਨ ਲੱਗਿਆ ਹੋਇਆ ਜੀ। ਕੁਛ ਇਸ ਟਾਈਪ ਦੇ ਝੂਲੇ ਆ ਜੀ। ਰੇਟ ਇਹਨਾਂ ਦਾ ਮੈਕਸੀਮਮ ਦੋ ਸੌ, ਢਾਈ ਸੌ, ਤਿੰਨ ਸੌ, ਕਾਫੀ ਜ਼ਿਆਦਾ ਰੇਟ ਰੱਖਿਆ ਹੋਇਆ ਵੀ ਇਹਨਾਂ ਨੇ। ਰੇਟ ਥੋੜ੍ਹਾ ਜਿਹਾ ਜਾਇਜ਼ ਜਾਇਜ਼ ਹੋਵੇ ਤਾਂ ਚਲੋ ਰਸ਼ ਵੀ ਦੇਖਣ ਨੂੰ ਮਿਲਦਾ। ਜਿਵੇਂ ਜਿਹੜੇ ਹਿਸਾਬ ਨਾਲ ਅੱਜ ਸੰਡੇ ਸੀ ਅਤੇ ਬਣਦਾ ਨਹੀਂ ਸੀ ਇੰਨਾ, ਕੋਈ ਮਾੜਾ ਮੋਟਾ ਤਾਂ ਇੱਥੇ ਭੀੜ ਹੋਣੀ ਬਣਦੀ ਸੀ। ਇਹ ਨਿੱਕਿਆਂ ਬੱਚਿਆਂ ਵਾਸਤੇ ਦੇਖ ਸਕਦੇ ਹੋ ਤੁਸੀਂ, ਇਹ ਕੁਛ ਇਸ ਟਾਈਪ 'ਤੇ ਦੇਖੋ। ਸਾਰਾ ਵਿਰਾਨ ਪਿਆ, ਕੋਈ ਮੇਰੇ ਹਿਸਾਬ ਨਾਲ ਸਾਰੇ ਦਸ ਬੰਦੇ ਵੀ ਨਹੀਂ ਹੋਣੇ। ਇਹ ਛੋਟਾ ਜਿਹਾ ਪੂਲ ਬਣਾਇਆ ਹੋਇਆ ਸੀ, ਵਿੱਚ ਕਿਸ਼ਤੀਆਂ ਛੱਡੀਆਂ ਹੋਈਆਂ ਛੋਟੇ ਬੱਚਿਆਂ ਵਾਸਤੇ ਸੀ ਤਾਂ ਇੰਟਰਸਟਿੰਗ ਬੱਚਿਆਂ ਵਾਸਤੇ, ਪਰ ਥੋੜ੍ਹੀ ਜਿਹੀ ਕੋਸਟ ਜ਼ਿਆਦਾ ਹੈ। ਕੋਈ ਇੰਨਾ ਖਿੱਚ ਦਾ ਕੇਂਦਰ ਨਹੀਂ ਰਿਹਾ। ਕੁਝ ਖਾਣ ਪੀਣ ਦੇ ਜੂਸ ਵਗੈਰਾ ਦੇ ਹੈਗੇ ਆ ਜੀ। ਚੰਡੋਲ ਹੈ, ਜੇਕਰ ਤੁਸੀਂ ਸ਼ੂਟਿੰਗ ਦੇ ਮਾਹਰ ਹੋ, ਚਾਹੁੰਦੇ ਹੋ ਵੀ ਗੁਬਾਰੇ ਫੋੜਨੇ, ਤਾਂ ਤੁਸੀਂ ਇੱਥੇ ਟਰਾਈ ਕਰ ਸਕਦੇ ਹੋ। ਅੱਗੇ ਚੱਲਦੇ ਹਾਂ ਜੀ, ਅੱਗੇ ਦੇਖਦੇ ਹਾਂ ਕੀ ਹੈ। ਕੁਛ ਇਸ ਟਾਈਪ ਦੇ ਝੂਲੇ ਆ ਜੀ, ਬੱਚੇ ਇੰਜੋਏ ਕਰ ਰਹੇ ਸੀ। ਬਸ ਆਹ ਆਡੀਅੰਸ ਸੀ ਉੱਥੇ ਦੇਖਣ ਵਾਲੀ, ਇੰਨੇ ਕੁ ਬੱਚੇ ਸੀ ਜਿਹੜੇ ਕਿ ਹੁਣ ਤੁਹਾਨੂੰ ਕੈਮਰੇ ਦੇ ਵਿੱਚ ਦਿਸੇ ਆ। ਬਾਕੀ ਇਹ ਚੀਨੀ ਦੇ ਭਾਂਡੇ ਸੀ, ਕਾਫੀ ਜ਼ਿਆਦਾ ਮਹਿੰਗੇ ਸੀ। ਰੇਟ ਪੁੱਛ ਕੇ ਦੱਸਣ ਨੂੰ ਜੀਅ ਨਹੀਂ ਕੀਤਾ। ਦੇਖੋ ਨੋਰਮਲ ਇਹਨਾਂ ਦੀ ਫਿਨਿਸ਼ਿੰਗ ਵੀ ਕੋਈ ਐਡੀ ਗੱਲਬਾਤ ਨਹੀਂ ਸੀ। ਇੱਕ ਹੁੰਦਾ ਚਲੋ ਫਿਨਿਸ਼ਿੰਗ ਹੁੰਦੀ ਆ, ਕੋਈ ਯੂਨੀਕ ਚੀਜ਼ ਹੁੰਦੀ ਆ, ਬੰਦੇ ਦਾ ਖਰੀਦਣ ਨੂੰ ਜੀਅ ਕਰਦਾ ਹੈ, ਦੇਖਣ ਨੂੰ ਜੀਅ ਕਰਦਾ। ਕਈ ਵਾਰੀ ਕੋਈ ਗੈਸਟ ਆਉਂਦੇ ਆਪਣੇ ਵਾਸਤੇ, ਕੋਈ ਇਹੋ ਜਿਹਾ ਗੈਸਟ ਆਇਆ ਹੁੰਦਾ, ਕੋਈ ਯੂਨੀਕ ਜਿਹੀ ਚੀਜ਼ ਆਪਾਂ ਉਹਨਾਂ ਵਾਸਤੇ ਰੱਖਦੇ ਹਾਂ, ਪਰ ਫਿਨਿਸ਼ਿੰਗ ਤੋਂ ਬਿਨਾਂ ਹੀ ਸੀ ਚੀਜ਼ਾਂ ਇਹ।
ਦੇਖੋ, ਇਹ ਅਚਾਰ ਵਾਲੀਆਂ ਜਿਹੜੀਆਂ ਪੁੱਛੀਆਂ ਸੀ, ਦੋ ਤੋਂ ਢਾਈ ਸੌ ਰੁਪਏ ਦੇ ਵਿੱਚ ਵਿੱਚ ਉਹਨਾਂ ਨੇ ਦੱਸਿਆ ਸੀ, ਜਿਹਦਾ ਕਿ ਵਰਥ ਨਹੀਂ ਸੀ। ਰੇਟ ਬਹੁਤ ਜ਼ਿਆਦਾ ਲੱਗਿਆ ਮੈਨੂੰ ਪਰਸਨਲੀ। ਸੋ ਆਲ ਓਵਰ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਇੱਥੇ ਬਿਲਕੁਲ ਵੀ ਹੁੰਗਾਰਾ ਨਹੀਂ ਮਿਲਿਆ, ਉਹਦਾ ਟਾਈਮ ਵੇਸਟ ਨਾ ਕਰਿਓ। ਇਹਦੇ ਨਾਲੋਂ ਕਿਤੇ ਹੋਰ ਕੋਈ ਜਿਹੜਾ ਤੁਹਾਡੇ ਨਾਲ ਦਾ ਕੋਈ ਪਾਰਕ ਵਗੈਰਾ, ਉੱਥੇ ਬੱਚਿਆਂ ਨੂੰ ਲੈ ਜਿਓ, ਜਾਂ ਕਿਤੇ ਕੋਈ ਵਧੀਆ ਫਿਲਮ ਲੱਗੀ ਹੈ, ਤੁਸੀਂ ਥੀਏਟਰ ਦੇ ਵਿੱਚ ਫਿਲਮ ਦੇਖ ਸਕਦੇ ਹੋ। ਪਰ ਆਹ ਦੇਖੋ, ਪੰਜਾਹ ਰੁਪਏ ਅਤੇ ਸੱਠ ਰੁਪਏ ਦੀਆਂ ਜਿਹੜੀਆਂ ਪਲੇਟਸ ਸੀ, ਬਿਲਕੁਲ ਨੋਰਮਲ ਪਲਾਸਟਿਕ ਦੀਆਂ। ਦੇਖ ਸਕਦੇ ਹੋ ਤੁਸੀਂ ਕੁਆਲਿਟੀ ਇਹਨਾਂ ਦੀ, ਪਰ ਕੁਆਲਿਟੀ ਕਈ ਵਾਰੀ ਕੈਮਰੇ ਦੇ ਵਿੱਚ ਨਹੀਂ ਉਵੇਂ ਪਤਾ ਲੱਗਦਾ। ਪਰ ਸਾਰੀਆਂ ਜਿਵੇਂ ਆਹ ਮੈਂ ਤੁਹਾਨੂੰ ਚੱਕ ਕੇ ਦਿਖਾਉਣਾ ਇੱਕ, ਦੇਖੋ, ਬਿਲਕੁਲ ਹੀ ਗੰਦੀ ਜਿਹੀ ਪਲਾਸਟਿਕ ਮੈਂ ਇਹਨੂੰ ਕਹੂੰਗਾ, ਜਿਹਦੇ ਵਿੱਚ ਤੁਸੀਂ ਕਿਸੇ ਨੂੰ ਸਰਵ ਵੀ ਨਹੀਂ ਕਰ ਸਕਦੇ। ਦੇਖੋ, ਸੱਠ ਸੱਠ ਰੁਪਏ ਦੀਆਂ ਇਹ। ਬਾਕੀ ਜੇ ਤੁਸੀਂ ਆਮ ਇਹ ਕਿਸੇ ਸ਼ੋਪ ਤੋਂ ਲਓਗੇ ਨਾ, ਤੀਹ ਪੈਂਤੀ ਰੁਪਏ ਦੀ ਆਰਾਮ ਨਾਲ, ਚਾਲੀ ਰੁਪਏ ਦੀ ਆਰਾਮ ਤੱਕ ਮਿਲੀ ਜਾਂਦੀ ਹੈ। ਮੈਂ ਇੱਕ ਬੰਦੇ ਨੂੰ ਪੁੱਛਿਆ ਵੀ, ਮੈਂ ਕਿਹਾ ਵੀ ਕਿਉਂ ਐਵੇਂ ਦਾ ਰੇਟ ਹੈਗਾ? ਕਹਿੰਦੇ ਜੀ ਸਾਨੂੰ ਠੇਕਾ ਭਰਨਾ ਪੈਂਦਾ। ਉਹਨਾਂ ਨੇ ਇਸ ਜਗ੍ਹਾ ਦਾ ਠੇਕਾ ਹੀ ਇੰਨਾ ਜ਼ਿਆਦਾ ਦਿੱਤਾ ਹੋਇਆ। ਜੂਸ ਸੀ, ਜੂਸ ਤਾਂ ਬਸ ਪੁੱਛੋ ਹੀ ਨਾ। ਹਰਿਆਣਾ ਧਮਾਕਾ ਸੇਲ ਵੀਹ ਰੁਪਏ ਦੀ। ਇਹ ਵੀਹ ਵੀਹ ਰੁਪਏ ਦੇ ਕਲਿੱਪ ਸੀ, ਬੱਚਿਆਂ ਦੀਆਂ ਰਬੜਾਂ ਸੀ, ਤੁਸੀਂ ਲੈ ਸਕਦੇ ਹੋ, ਗਜਰੇ, ਚੂੜੀਆਂ, ਇਹ ਕੁਝ ਮਾਲਾ ਟਾਈਪ ਸੀਗੀਆਂ ਜੀ, ਘਰ ਦੇ ਵਰਤੋਂ ਦਾ ਸਮਾਨ ਸੀ, ਕੱਪ ਵਗੈਰਾ ਸੀ। ਇਹੋ ਜਿਹੀ ਕੁਆਲਿਟੀ ਠੀਕ ਹੈ ਚਲੋ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਯੂਜ਼ ਕਰਦਾ ਹੋਊਗਾ ਅੱਜ ਦੇ ਟਾਈਮ ਦੇ ਵਿੱਚ। ਪੈੱਨ ਸੀ ਵੀਹ ਵੀਹ ਰੁਪਏ ਦੇ, ਸਟੇਸ਼ਨਰੀ ਕਾਫੀ ਜ਼ਿਆਦਾ ਸੀ, ਮਤਲਬ ਵੀਹ ਰੁਪਏ ਦੇ ਵਿੱਚ ਵੀ ਵਰਥ ਨਹੀਂ ਸੀ। ਹੋਰ ਕੁਛ ਵਰਥ ਹੋਵੇ ਨਾ ਹੋਵੇ, ਪਰ ਆਹ ਜ਼ਰੂਰ ਵਰਥ ਸੀ। ਇਹਨਾਂ ਨੇ ਬਹੁਤ ਨਜ਼ਾਰੇ ਲਏ। ਸਾਰੇ ਮੇਲੇ ਦੇ ਵਿੱਚ ਜਵਾਕਾਂ ਨੇ ਇਹਨਾਂ ਨੇ ਗੇੜੇ ਕੱਢੇ। ਬਸ ਆਹ ਕੁਛ ਹੈ, ਜੇਕਰ ਤੁਹਾਡੇ ਨਿੱਕੇ ਬੱਚੇ ਵਰਾਉਣੇ ਆ ਤਾਂ ਆਹ ਕੁਛ ਜ਼ਰੂਰ ਹੈਗਾ।
ਇੱਥੇ ਸਾਡੇ ਬਾਈ ਜੀ ਨੇ ਚੱਕਤਾ ਕੰਮ, ਬਾਈ ਨੇ ਲੈ ਲਈ ਕਾਟਨ ਕੈਂਡੀ। ਕਿਤਨੇ ਕੀ ਹੈ ਸਰ ਇਹ? तीस रुपए की कॉटन कैंडी एक मैं खाऊंगा और एक खाएगा हमारा भाई।
ਸੋ ਆਪਾਂ ਬਣਵਾਈ ਜੀ ਕਾਟਨ ਕੈਂਡੀ। ਸੋ ਆਜੋ ਤੁਹਾਨੂੰ ਫੁੱਲ ਪ੍ਰੋਸੀਜਰ ਦਿਖਾਉਣੇ ਆ ਕਿਵੇਂ ਬਣਦੀ ਹੈ, ਬਣ ਕੇ ਤਿਆਰ ਹੋਈ ਹੈ। ਬਣਦੀ ਸਿਰਫ ਖੰਡ ਤੋਂ ਹੈ। ਅਤੇ ਆਜੋ ਤੁਹਾਨੂੰ ਫੁੱਲ ਪ੍ਰੋਸੀਜਰ ਦਿਖਾਉਣੇ ਆ, ਖਾ ਕੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਬਣਦੀ ਹੈ। ਖਾਣ 'ਚ ਬਹੁਤ ਜ਼ਿਆਦਾ ਮਿੱਠੀ ਹੈ, ਆਜੋ ਦੇਖੀਏ।
ਬਾਈ ਨੇ ਚਲਾ ਲਈ ਮਸ਼ੀਨ ਆਪਦੀ।
ਚਾਕਲੇਟ ਵਾਲੀ ਕੁਲਫੀ। ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ। ਬਾਈ ਜੀ, ਤੇ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਕੋਨ ਕੱਪ ਚਾਕਲੇਟ ਵੀ।
ਇੱਕ ਸਾਈਡ ਤੇ ਕੱਢਿਆ ਬਾਈ ਜੀ ਨੇ ਲਫਾਫਾ।
ਆਜੋ ਵੀਰੇ, ਇੱਧਰ ਖੋਏ ਵਾਲੀ ਕੁਲਫੀ ਹੈ, ਮਿਲਕ ਬਦਾਮ।
ਕੀ ਚੀਜ਼ ਦੀ ਬਣਦੀ ਹੈ ਜੀ ਇਹ?
खंड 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 चीनी।
ਬਾਈ ਜੀ, ਤੁਹਾਡਾ ਧਿਆਨ ਕਿੱਧਰ ਹੈ? ਮਿਲਕ ਬਦਾਮ ਵਾਲਾ ਇੱਧਰ ਹੈ।
ਖੰਡ ਬਸ ਹੈ। ਵਾਹ,
ਆਜੋ ਵੀਰੇ ਜੀ, ਮਿਲਕ ਬਦਾਮ, ਖੋਏ ਵਾਲੀ ਕੁਲਫੀ, ਚਾਕਲੇਟ ਵਾਲੀ ਕੁਲਫੀ।
ਇਹ ਆਟੋਮੈਟਿਕ ਹੀ ਚੱਕ ਲੈਂਦੀ ਹੈ ਇਹਦੇ ਵਿੱਚੋਂ
ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ।
हीटर होता है इसमें, हीटर
ਹੈ?
ਬਾਈ ਜੀ, ਤੇ ਖੋਏ ਵਾਲੀ ਕੁਲਫੀ, ਮਿਲਕ
हीटर होता है इसमें,
ਅੱਛਾ, ਇਹਦੇ 'ਚ
ਬਦਾਮ,
वो गर्म हो जाता है, अपने आप निकलती रहती।
ਹੀਟਰ ਹੁੰਦਾ ਹੈ,
ਚਾਕਲੇਟ ਵੀ।
ਠੀਕ ਹੈ।
ਆਜੋ ਵੀਰੇ, ਇੱਧਰ ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ ਇੱਧਰ ਆਜੋ ਵੀਰੇ ਜੀ, ਮਿਲਕ ਬਦਾਮ, ਖੋਏ ਵਾਲੀ ਕੁਲਫੀ, ਚਾਕਲੇਟ ਵਾਲੀ ਕੁਲਫੀ।
ਕਾਟਨ ਕੈਂਡੀ, ਜਿਹਨੂੰ ਆਪਾਂ ਲੱਛਾ ਵੀ ਕਹਿ ਦਿੰਦੇ ਆ, ਛੋਟੇ ਹੁੰਦੇ ਜਿਹੜੀ ਹਮ ਉਮਰ ਬੰਦੇ ਆ ਉਹ ਖਾਂਦੇ ਰਹਿੰਦੇ ਹੋਣਗੇ।
ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ। ਬਾਈ ਜੀ, ਤੇ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਕੋਨ ਕੱਪ ਚਾਕਲੇਟ ਵੀ।
ਬਾਈ ਕਹਿੰਦਾ ਥੱਲੇ ਹੀਟਰ ਹੁੰਦਾ, ਹੀਟਰ ਨੇ ਬਣਾਉਣਾ ਸ਼ੁਰੂ ਕਰਤਾ।
ਆਜੋ ਵੀਰੇ, ਇੱਧਰ ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ। ਬਾਈ ਜੀ, ਤੁਹਾਡਾ ਧਿਆਨ ਕਿੱਧਰ ਹੈ? ਮਿਲਕ ਬਦਾਮ ਵਾਲਾ ਇੱਧਰ ਹੈ। ਆਜੋ ਵੀਰੇ ਜੀ, ਮਿਲਕ ਬਦਾਮ, ਖੋਏ ਵਾਲੀ ਕੁਲਫੀ, ਚਾਕਲੇਟ ਵਾਲੀ ਕੁਲਫੀ। ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ। ਬਾਈ ਜੀ, ਤੇ ਖੋਏ ਵਾਲੀ ਕੁਲਫੀ, ਮਿਲਕ ਬਦਾਮ,
ਨਿਰੀ ਖੰਡ ਕੇ ਕੋਈ ਕੈਮੀਕਲ ਵੀ ਹੁੰਦਾ ਇਹਦੇ 'ਚ?
खाली खंड।
ਕੱਲੀ ਖੰਡ, ਕੱਲੀ ਖੰਡ ਦੀ ਬਣਦੀ ਆ ਇਹ।
ਕੋਨ ਕੱਪ ਚਾਕਲੇਟ ਵੀ। ਆਜੋ ਵੀਰੇ, ਇੱਧਰ ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ।
ਕੋਈ ਗੱਲ ਨਹੀਂ, ਬਾਅਦ ਚ ਦਿਖਾਉਣੇ ਆ ਤੁਹਾਨੂੰ।
ਬਾਈ ਜੀ, ਤੁਹਾਡਾ ਧਿਆਨ ਕਿੱਧਰ ਹੈ? ਮਿਲਕ ਬਦਾਮ ਵਾਲਾ ਇੱਧਰ ਹੈ। ਆਜੋ ਵੀਰੇ ਜੀ, ਮਿਲਕ ਬਦਾਮ, ਖੋਏ ਵਾਲੀ ਕੁਲਫੀ, ਚਾਕਲੇਟ ਵਾਲੀ ਕੁਲਫੀ।
ਵਾਹ,
ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ। ਬਾਈ ਜੀ, ਤੇ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਕੋਨ ਕੱਪ ਚਾਕਲੇਟ ਵੀ।
ਇਹ ਬਣ ਕੇ ਤਿਆਰ ਆ ਵੀ ਕਾਟਨ ਕੈਂਡੀ।
ਆਜੋ ਵੀਰੇ, ਇੱਧਰ ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ।
ਕਰੀ ਰੈਪ ਕਰਾਂ ਬਸ,
ਬਾਈ ਜੀ, ਤੁਹਾਡਾ ਧਿਆਨ ਕਿੱਧਰ ਹੈ? ਮਿਲਕ ਬਦਾਮ ਵਾਲਾ ਇੱਧਰ ਹੈ। ਆਜੋ ਵੀਰੇ ਜੀ, ਮਿਲਕ ਬਦਾਮ, ਖੋਏ ਵਾਲੀ ਕੁਲਫੀ, ਚਾਕਲੇਟ।
ਐਵੇਂ ਕਰਕੇ ਘੁਮਾ ਕੇ ਪਾ ਦਿੰਦੇ ਆ ਉਹਦੇ ਵਿੱਚ।
ਆਜੋ ਬਾਈ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ। ਬਾਈ ਜੀ, ਤੇ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਕੋਨ ਕੱਪ ਚਾਕਲੇਟ ਵੀ। ਆਜੋ ਵੀਰੇ, ਇੱਧਰ ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ। ਬਾਈ ਜੀ, ਤੁਹਾਡਾ ਧਿਆਨ ਕਿੱਧਰ ਹੈ? ਮਿਲਕ ਬਦਾਮ ਵਾਲਾ ਇੱਧਰ ਹੈ।
ਅੱਛਾ, ਥੱਲੇ ਇਹਦੇ ਲੱਗ ਜਾਂਦੀ ਆ ਰਬੜ।
ਖੋਏ ਵਾਲੀ ਕੁਲਫੀ, ਚਾਕਲੇਟ।
ਇਹ ਸ਼ੂਗਰ ਪਾਈ ਜਾਂਦੀ ਆ। ਖੋਲਿਓ,
ਖੋਏ ਵਾਲੀ ਕੁਲਫੀ, ਮਿਲਕ ਬਦਾਮ, ਕੋਨ ਕੱਪ।
ਦੇਖੋ ਨਾਰਮਲ ਸ਼ੂਗਰ ਆ। ਵਾਹ, ਕੀ ਬਾਤ ਹੈ।
ਤੁਹਾਡਾ ਧਿਆਨ ਕਿੱਧਰ ਹੈ?
ठीक है सर, thank you. आपका शुभ नेम है?
नवेद, राहुल,
राहुल। कहाँ से आए हो?
Rohtak, Police line.
Rohtak. Congratulation. ਬਾਈ ਜੀ ਨੇ ਅੱਜ ਕੰਮ ਖਿੱਚੀ ਤੁਰੀ ਆਉਂਦੇ ਆ। ਇਹ ਅੱਜ ਮਹਿੰਗਾ ਕਰਕੇ ਜਾਣਗੇ ਸਾਡਾ ਮੇਲਾ। ਇੱਥੋਂ ਇਹਨਾਂ ਨੇ ਪੁਰਾਣੇ ਲਏ ਮਲਿਆਂ ਦੇ ਬੇਰ, ਤੁਸੀਂ ਦੇਖ ਸਕਦੇ ਹੋ, ਪੁਰਾਣੇ ਸਮਿਆਂ ਦੇ ਵਿੱਚ ਆਪਾਂ ਖਾਂਦੇ ਹੁੰਦੇ ਸੀ। ਕਿੰਨੇ ਦੇ ਲਏ ਆ ਜੀ?
ਵੀਹ ਰੁਪਏ ਦੇ।
ਵੀਹ ਰੁਪਏ ਦੇ। ਕਿੱਥੋਂ ਆਏ ਹੋ ਬਾਈ ਜੀ?
ਬਠਿੰਡਾ ਸ਼ਹਿਰ ਤੋਂ ਜੀ, ਬਠਿੰਡੇ ਤੋਂ, ਬਠਿੰਡੇ ਤੋਂ।
ਹਾਂਜੀ, ਅੱਛਾ, ਤੇ ਕਿੱਥੋਂ ਆਉਂਦੇ ਆ ਬਾਈ, ਕਿਹੜੀ ਜਗ੍ਹਾ ਤੋਂ ਆਉਂਦੇ ਆ?
ਇਹ ਨੋਖਾ ਮੰਡੀ ਤੋਂ ਆਉਂਦਾ ਜੀ, ਨੋਖਾ ਮੰਡੀ ਤੋਂ, ਬੀਕਾਨੇਰ ਤੋਂ।
ਕਿੱਥੋਂ? ਬੀਕਾਨੇਰ ਤੋਂ ਨੋਖਾ ਮੰਡੀ। ਅੱਜ ਕੱਲ ਹੁੰਦੇ ਆ ਫਿਰ ਉੱਥੇ ਇਹ?
ਇਹ ਅੱਜ ਕੱਲ੍ਹ ਨਹੀਂ ਹੁੰਦੀ, ਇਹ ਸਟੋਰ ਵੀ ਹੋ ਜਾਂਦਾ ਮਾਲ।
ਅੱਛਾ, ਸਟੋਰ ਹੋ ਜਾਂਦੇ ਆ।
ਹਾਂ, ਸਟੋਰ ਹੋ ਜਾਂਦਾ, ਫਿਰ ਬਾਰਾਂ
ਉੱਥੋਂ ਆਉਂਦਾ ਰਹਿੰਦਾ। ਬਹੁਤ ਚੰਗੀ ਚੀਜ਼ ਹੁੰਦੀ ਸੀ ਬਈ, ਆਪਾਂ ਨਾ ਇਮਲੀ, ਖੱਟਾ ਮਿੱਠਾ ਜਾਂ ਕੋਈ ਖਾਣਾ ਹੁੰਦਾ ਸੀ, ਇਹ ਚੰਗੀ ਚੀਜ਼ ਸੀਗੀ।
ਪਹਿਲਾਂ ਇੱਥੇ ਹੁੰਦੇ ਸੀਗੇ ਸਾਰੇ।
ਹੁਣ ਜਵਾਕ ਖਾਂਦੇ ਆ, ਮਿੱਠਾ ਖਾਂਦੇ ਆ ਜਾਂ ਕੋਈ ਕੁਛ ਖਾਂਦੇ ਆ, ਉਹਦੇ ਨਾਲ ਬਿਮਾਰ ਹੁੰਦੇ ਆ, ਹਨਾ?
ਹੁਣ ਹੈ ਨਹੀਂ ਇੱਥੇ ਕਿਤੇ ਵੀ।
ਹਾਂ, ਹੁਣ ਹੈ ਨਹੀਂ ਬਈ ਇਹ। ਠੀਕ ਹੈ ਜੀ ਬਾਈ, thank you. ਠੀਕ ਹੈ ਬਾਈ, ਤੁਹਾਡਾ ਵੀ ਧੰਨਵਾਦ ਜੀ।
ਬਸ ਇਹ ਹੈ ਜੀ ਸਾਰਾ ਮੇਲਾ, ਜਿਹੜਾ ਕਿ ਤੀਹ ਰੁਪਈਆਂ ਦੇ ਵਿੱਚ ਤੁਸੀਂ ਦੇਖਣਾ ਹੈ। ਸੋ ਮੈਂ ਤੁਹਾਨੂੰ ਐਂਡ ਤੇ ਇਹੀ ਸਲਾਹ ਦੇਵਾਂਗਾ ਵੀ ਜਮਾਂ ਹੀ ਨਾ ਆਇਓ। ਬਾਕੀ ਜੇਕਰ ਤੁਹਾਡੇ ਬੱਚੇ ਨਿੱਕੇ ਆ, ਨਿੱਕਿਆਂ ਬੱਚਿਆਂ ਵਾਸਤੇ ਥੋੜ੍ਹਾ ਜਿਹਾ ਚਲੋ ਠੀਕ ਹੈ, ਆ ਸਕਦੇ ਹੋ, ਵਿਜ਼ਿਟ ਵੀ ਕਰ ਸਕਦੇ ਹੋ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।